11 ਲੱਖ ਦੀ ਲਾਗਤ ਦੇ ਨਾਲ ਵਾਰਡ ਨੰਬਰ ਪੁਰਾਣਾ 47 ਅਤੇ ਨਵਾਂ 52 ਵਿਖੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਇਲਾਕਾ ਨਿਵਾਸੀਆਂ ਵੱਲੋਂ ਲੱਡੂ ਵੰਡ ਕੇ ਕੀਤੀ। ਯੂਥ ਕਾਂਗਰਸੀ ਆਗੂ ਪੰਮਾ ਧਾਲੀਵਾਲ ਦਾ ਕੀਤਾ ਧੰਨਵਾਦ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਪਿਛਲੇ ਲੰਮੇ ਸਮੇਂ ਤੋਂ ਇਸ ਟੁੱਟੀ ਹੋਈ ਗਲੀ ਦੇ ਕਾਰਨ ਸਥਾਨਕ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਨੂੰ ਅੱਜ ਲੁਧਿਆਣਾ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਦੂਰ ਕੀਤਾ ਗਿਆ।
ਧਾਲੀਵਾਲ, ਇਹ ਵਾਰਡ ਨੰਬਰ 52 ਪੁਰਾਣਾ 47 ਹੈ। ਇਹ ਬੜੀ ਦੇਰ ਤੋਂ ਇਸ ਸੜਕ ਦਾ ਕੰਮ ਰੁਕਿਆ ਹੋਇਆ ਸੀਗਾ ਤੇ ਕੁਝ ਲੁੱਕ ਵਾਲੀ ਸੜਕ ਸੀ ਇਹ, ਤੇ ਇਹ ਫਾਈਲਾਂ ਲਾ ਲਾ ਕੇ ਅਫਸਰਾਂ ਕੋਲ ਜਾ ਜਾ ਕੇ ਅਸੀਂ ਇਹ ਟਾਈਲਾਂ ਵਾਲੀ ਪਾਸ ਕਰਾਈ ਹੈ। ਔਰ ਅਸੀਂ ਪ੍ਰਸ਼ਾਸਨ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ। ਅੱਜ ਇਹ ਟਾਈਲਾਂ ਵਾਲੀ ਸੜਕ ਕੰਪਲੀਟ ਹੋ ਰਹੀ ਹੈ, ਸਿਰਫ ਥੋੜ੍ਹੀ ਜਿਹੀ ਰਹਿ ਗਈ ਹੈ। ਔਰ ਇਹ ਸਾਡੇ ਸਾਬਕਾ ਐਮਐਲਏ ਬੈਂਸ ਸਾਹਿਬ, ਇਹ ਉਹਨਾਂ ਨੇ ਸ਼ੁਰੂਆਤ ਕੀਤੀ ਸੀਗੀ। ਪਰ ਕਹਿੰਦੇ ਆ ਨਾ ਵੀ ਉਹ ਜਿਹੜਾ ਬੂਟਾ ਕੋਈ ਲਾਉਂਦਾ ਤੇ ਫਲ ਕੋਈ ਖਾਂਦਾ। ਹੁਣ ਅਸੀਂ ਪ੍ਰਸ਼ਾਸਨ ਦੇ ਫਿਰ ਵੀ ਇਹੀ ਧੰਨਵਾਦੀ ਹਾਂ ਵੀ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ। ਸੋ ਇਲਾਕਾ ਨਿਵਾਸੀ ਵੀ ਸਾਡੇ ਨਾਲ ਹਰੇਕ ਕੰਮ 'ਚ ਅੱਗੇ ਰਹੇ ਨੇ ਔਰ ਅਫਸਰਾਂ ਕੋਲ ਅਸੀਂ ਜਾਂਦੇ ਰਹੇ ਹਾਂ, ਕਾਰਪੋਰੇਸ਼ਨ ਜਾਂਦੇ ਰਹੇ ਹਾਂ। ਇਹ ਫਾਈਲ 2 ਸਾਲਾਂ ਬਾਅਦ ਪਾਸ ਹੋਈ ਹੈ ਤੇ ਟਾਈਲਾਂ ਵਾਲੀ ਸੜਕ ਬਣ ਕੇ ਤਿਆਰ ਹੋ ਰਹੀ ਹੈ ਜੀ।
ਤੇ ਹੋਰ ਵੀ ਜਿਹੜੇ ਵਾਰਡ ਦੇ ਕੰਮ, ਉਹ ਵੀ ਤੁਸੀਂ ਪਹਿਲ ਦੇ ਆਧਾਰ ਤੇ ਸਮੇਂ ਸਮੇਂ ਆਵਾਜ਼ ਚੁੱਕੋਗੇ?
ਹਾਂਜੀ, ਉਹ ਸਮੇਂ-ਸਮੇਂ ਕਰਾਉਂਦੇ ਰਵਾਂਗੇ। ਹੋਰ ਆਸੇ-ਪਾਸੇ ਗਲੀਆਂ ਹੋਰ ਵੀ ਹੋਈਆਂ ਹੋਈਆਂ ਸ਼ੁਰੂ। ਬਾਕੀ ਸਾਡਾ ਕੰਮ ਤਾਂ ਦੌੜ ਲਾਉਣਾ ਜੀ, ਬਾਕੀ ਪ੍ਰਸ਼ਾਸਨ ਨੇ ਕਰਨਾ ਜੋ ਵੀ ਹੈਗਾ।
ਪ੍ਰਸ਼ਾਸਨ ਦਾ ਧੰਨਵਾਦ ਕਰਨਾ ਚਾਹੁੰਦੇ?
ਹਾਂਜੀ, ਅਸੀਂ ਪ੍ਰਸ਼ਾਸਨ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ। ਉਹਨਾਂ ਨੇ ਸਾਡੇ ਪਹਿਲ ਦੇ ਆਧਾਰ ਤੇ ਇਸ ਸੜਕ ਨੂੰ ਪਹਿਲ ਦਿੱਤੀ ਹੈ। ਸਭ ਤੋਂ ਪਹਿਲਾਂ ਨਾਲ ਦੀਆਂ ਦੋ ਗਲੀਆਂ ਹੋਰ ਵੀ ਬਣ ਰਹੀਆਂ।
ਕਿੰਨੇ ਲੱਖ ਦੀ ਲਾਗਤ ਨਾਲ ਬਣੀ, ਕੁਝ ਪਤਾ?
ਇਹ 11 ਲੱਖ ਹੈ ਜੀ।
ਠੀਕ ਹੈ।
ਇਹ ਪੂਰੀ ਫਾਈਲ ਮੇਰੇ ਕੋਲ ਤਿਆਰ ਆ, 11 ਲੱਖ ਦੀ ਲਾਗਤ ਹੈ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।